ਸੰਸੋਆ ਸਾਹਿਬ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਲਾਸਾਨੀ ਕੁਰਬਾਨੀ ਹੈ, ਉਹ ਦੁਨੀਆ ਵਿੱਚ ਕਿਤੇ ਵੀ ਮਿਸਾਲ ਨਹੀਂ ਮਿਲਦੀ। ਪਾਤਸ਼ਾਹ ਨੇ ਇੱਕ ਮਨੁੱਖਤਾ ਨੂੰ ਉਸ ਪਰਮਾਤਮਾ ਦੇ ਆਰਾਧਨ ਲਈ, ਉਸ ਪਰਮਾਤਮਾ ਦੇ ਵਿੱਚ ਅਭੇਦ ਹੋਣ ਵਾਸਤੇ ਜਿਹੜੀ ਆਜ਼ਾਦੀ ਸੀ, ਪਾਤਸ਼ਾਹ ਨੇ ਉਹਦੇ ਲਈ ਸੀਸ ਦਿੱਤਾ, ਕੁਰਬਾਨੀ ਦਿੱਤੀ ਕਿ ਭਾਈ ਕੋਈ ਵੀ ਮਨੁੱਖ ਕਿਸੇ ਵੀ ਤਰੀਕੇ ਨਾਲ ਜੋ ਉਹਦੀ ਅੰਦਰ ਦੀ ਮਨੌਤ ਹੈ, ਉਹਦੇ ਮੁਤਾਬਕ ਰੱਬ ਨੂੰ ਧਿਆ ਸਕਦਾ ਵਾ, ਆਪਣਾ ਧਰਮ ਪਾਲ ਸਕਦਾ ਵਾ। ਪਾਤਸ਼ਾਹ ਤਾਂ ਸ੍ਰਿਸ਼ਟੀ ਦੀ ਚਾਦਰ ਸਨ। ਹਿੰਦ ਦੀ ਚਾਦਰ ਕਿਹਾ ਤਾਂ ਛੋਟਾ ਲਫ਼ਜ਼ ਹੋ ਜਾਂਦਾ ਹੈ ਤੇ ਕੁਝ ਲੋਕਾਂ ਲਈ ਹੋ ਜਾਂਦਾ ਹੈ। ਕਿਉਂ ਬੜੇ ਦੇਸ਼ ਵੀ ਇੱਧਰ ਉੱਧਰ ਆਉਂਦੇ ਜਾਂਦੇ ਰਹਿਣਗੇ, ਬਣਦੇ ਰਹਿਣਗੇ, ਟੁੱਟਦੇ ਰਹਿਣਗੇ, ਪਰ ਜਿਹੜੀ ਗੁਰੂ ਸਾਹਿਬ ਦੀ ਨਿਸ਼ਾਨੀ ਸ਼ਹਾਦਤ ਆ, ਉਹ ਸਦਾ ਹੀ ਕਾਇਮ ਰਹੇਗੀ। ਇਸ ਕਰਕੇ ਉਹ ਸ੍ਰਿਸ਼ਟੀ ਦੀ ਚਾਦਰ ਸਨ। ਕਿੰਨਾ ਲੰਮਾ ਸਮਾਂ ਹੋ ਗਿਆ, ਸਰਕਾਰਾਂ ਦੀ ਬਦਨੀਤੀ ਕਰਕੇ ਚੋਣ ਨਹੀਂ ਹੋ ਰਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਪਰ ਇਹ ਲੋਕ ਹਾਲੇ ਤੱਕ ਨਹੀਂ ਰੱਜੇ। ਇਹੋ ਜਿਹੇ ਝੂਟੇ ਮਾਟਿਆਂ ਵਿੱਚ ਜਿੱਥੇ ਕੋਈ ਚੰਗਾ ਕੌਮ ਦਾ ਭਲਾ ਹੋਣਾ ਹੋਵੇ, ਕੋਈ ਧਰਮ ਨੇ ਅੱਗੇ ਵਧਣਾ ਹੋਵੇ, ਕੋਈ ਮਨੁੱਖਤਾ ਦੀ ਪਹਿਚਾਣ ਕਰਾਉਣੀ ਹੋਵੇ, ਕੋਈ ਸੱਚ ਅੱਗੇ ਉਗੜਨਾ ਹੋਵੇ, ਗੁਰੂ ਦਾ ਪ੍ਰਚਾਰ ਕਰਨਾ ਹੋਵੇ, ਉਸ ਵਿੱਚ ਇਹ ਬੰਦੇ ਜਿਹੜੇ ਉਹ ਪਿੱਛੇ ਰਹਿ ਗਏ ਨੇ। ਇਸ ਕਰਕੇ ਇਹ ਇੰਨਾ ਵਧੀਆ ਜਿਹੜਾ ਹੀ ਪ੍ਰੋਗਰਾਮ ਨਹੀਂ ਦੇ ਸਕੇ।
ਤਿਲਕ ਜੰਜੂ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਪੰਜਾਬ ਸਰਕਾਰ ਵੱਲੋਂ ਬੜੇ ਵੱਡੇ ਉਪਰਾਲੇ ਕੀਤੇ ਗਏ ਨੇ। ਜਿਸ ਤਰ੍ਹਾਂ ਆਪਾਂ ਗੱਲ ਕਰ ਲਈਏ ਤੇ ਬੱਸਾਂ, ਪਿੰਡ-ਪਿੰਡ ਤੋਂ ਬੱਸਾਂ ਜਿਹੜੀਆਂ ਪੂਰੇ ਪੰਜਾਬ ਭਰ ਵਿੱਚੋਂ ਸੰਗਤਾਂ ਨੂੰ ਲੈ ਕੇ ਅਨੰਦਪੁਰ ਸਾਹਿਬ ਪਹੁੰਚ ਰਹੀਆਂ ਨੇ ਔਰ ਹੋਰ ਵੀ ਉੱਥੇ ਕਈ ਉਪਰਾਲੇ ਕੀਤੇ ਨੇ ਸਿੱਖ ਸੰਗਤਾਂ ਦੇ ਸ- ਸਹੂਲਤਾਂ ਦੇ ਲਈ। ਉੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੀ ਰੋਲ ਰਿਹਾ ਹੈ, ਇਸ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ। ਸਾਡੇ ਨਾਲ ਸਿੱਖ ਚਿੰਤਕ ਭਾਈ ਕੁਲਵੰਤ ਸਿੰਘ ਜੀ ਪੰਨੂ ਸ਼ਾਮਲ ਨੇ, ਉਹਨਾਂ ਨਾਲ ਵਿਚਾਰਾਂ ਕਰਦੇ ਹਾਂ। ਪਹਿਲਾਂ D five channel ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸਰ, ਕਿਸ ਤਰ੍ਹਾਂ ਦਾ ਅ, ਰੋਲ ਰਿਹਾ ਜੋ ਸ਼ਤਾਬਦੀ ਮਨਾਈ ਜਾ ਰਹੀ ਹੈ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ? ਪੰਜਾਬ ਸਰਕਾਰ ਦੇ ਰੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸੰਸੋਆ ਸਾਹਿਬ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਲਾਸਾਨੀ ਕੁਰਬਾਨੀ ਹੈ, ਉਹ ਦੁਨੀਆ ਵਿੱਚ ਕਿਤੇ ਵੀ ਮਿਸਾਲ ਨਹੀਂ ਮਿਲਦੀ। ਪਾਤਸ਼ਾਹ ਨੇ ਇੱਕ ਮਨੁੱਖਤਾ ਨੂੰ ਉਸ ਪਰਮਾਤਮਾ ਦੇ ਆਰਾਧਨ ਲਈ, ਉਸ ਪਰਮਾਤਮਾ ਦੇ ਵਿੱਚ ਅਭੇਦ ਹੋਣ ਵਾਸਤੇ ਜਿਹੜੀ ਆਜ਼ਾਦੀ ਸੀ, ਪਾਤਸ਼ਾਹ ਨੇ ਉਹਦੇ ਲਈ ਸੀਸ ਦਿੱਤਾ, ਕੁਰਬਾਨੀ ਦਿੱਤੀ ਕਿ ਭਾਈ ਕੋਈ ਵੀ ਮਨੁੱਖ ਕਿਸੇ ਵੀ ਤਰੀਕੇ ਨਾਲ ਜੋ ਉਹਦੀ ਅੰਦਰ ਦੀ ਮਨੌਤ ਹੈ, ਉਹਦੇ ਮੁਤਾਬਕ ਰੱਬ ਨੂੰ ਧਿਆ ਸਕਦਾ ਵਾ, ਆਪਣਾ ਧਰਮ ਪਾਲ ਸਕਦਾ ਵਾ। ਤੇ ਗੁਰੂ ਸਾਹਿਬ ਦੀ ਇਸ ਲਾਸਾਨੀ ਕੁਰਬਾਨੀ ਨੂੰ ਅਸੀਂ ਜਿਸ ਤਰ੍ਹਾਂ ਹੁਣ ਕੁਝ ਹਿੰਦ ਦੀ ਚਾਦਰ ਕਹੀ ਜਾ ਰਹੇ ਨੇ, ਨਹੀਂ, ਪਾਤਸ਼ਾਹ ਤਾਂ ਸ੍ਰਿਸ਼ਟੀ ਦੀ ਚਾਦਰ ਸਨ। ਹਿੰਦ ਦੀ ਚਾਦਰ ਕਿਹਾ ਤਾਂ ਛੋਟਾ ਲਫ਼ਜ਼ ਹੋ ਜਾਂਦਾ ਹੈ ਤੇ ਕੁਝ ਲੋਕਾਂ ਲਈ ਹੋ ਜਾਂਦਾ ਹੈ। ਕਿਉਂ ਬੜੇ ਦੇਸ਼ ਵੀ ਇੱਧਰ ਉੱਧਰ ਆਉਂਦੇ ਜਾਂਦੇ ਰਹਿਣਗੇ, ਬਣਦੇ ਰਹਿਣਗੇ, ਟੁੱਟਦੇ ਰਹਿਣਗੇ, ਪਰ ਜਿਹੜੀ ਗੁਰੂ ਸਾਹਿਬ ਦੀ ਨਿਸ਼ਾਨੀ ਸ਼ਹਾਦਤ ਆ, ਉਹ ਸਦਾ ਹੀ ਕਾਇਮ ਰਹੇਗੀ। ਇਸ ਕਰਕੇ ਉਹ ਸ੍ਰਿਸ਼ਟੀ ਦੀ ਚਾਦਰ ਸਨ। ਉਹ ਸ੍ਰਿਸ਼ਟੀ ਦੀ ਚਾਦਰ ਨੂੰ ਮਨਾਉਣ ਵਾਸਤੇ ਜੋ ਗੁਰੂ ਸਾਹਿਬ ਜੀ ਦੀ ਸ਼ਤਾਬਦੀ ਮਨਾਈ ਜਾਣੀ ਸੀ, ਉਸ ਵਿੱਚ ਸਿੱਖ ਕੋਈ ਐਡਾ ਵੱਡਾ ਉਪਰਾਲਾ ਨਹੀਂ ਕਰ ਸਕੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਬੜੀ ਵੱਡੀ ਸੰਸਥਾ ਹੈ, ਉਸ ਦੀ ਚੋਣ ਬੜੇ ਲੰਮੇ ਸਮੇਂ ਤੋਂ ਨਹੀਂ ਹੋਈ ਤੇ ਉਸ ਵਿੱਚ ਜਿਸ ਤਰ੍ਹਾਂ ਦੇ ਵੀ ਭੱਦਰ ਪੁਰਸ਼ ਬੰਦੇ ਲੰਮੇ ਸਮੇਂ ਤੋਂ ਤੁਰੇ ਆ ਰਹੇ ਹਨ, ਉਹਨਾਂ ਨੂੰ ਕੋਈ ਐਡਾ ਧਰਮ ਦਾ ਨਾ ਗਿਆਨ ਹੋਣ ਕਰਕੇ ਜਾਂ ਇੱਕ ਡੰਗ ਟਪਾਊ ਇੱਕ ਮਨੁੱਖ ਦੇ ਪਹਿਰੇਦਾਰ ਹੋਣ ਕਰਕੇ ਉਹ ਐਡਾ ਵਧੀਆ ਜਿਹੜਾ ਪ੍ਰੋਗਰਾਮ ਸੀ ਉਹ ਉਲੀਕ ਨਹੀਂ ਸਕੇ। ਸਗੋਂ ਨਗਰ ਕੀਰਤਨ ਨਗਰ ਕੀਰਤਨ ਹੋਣੇ ਚਾਹੀਦੇ ਹਨ, ਕੌਮਾਂ ਦੀ ਪਛਾਣ ਹੁੰਦੀ ਹੈ, ਗੁਰੂ ਸਾਹਿਬ ਦੀ ਵਡਿਆਈ ਹੁੰਦੀ ਹੈ। ਨਜਾਇਜ਼ ਦੂਜੀਆਂ ਸਟੇਟਾਂ ਦੇ ਵਿੱਚ ਜਾ ਜਾ ਕੇ ਆਪਣਾ ਆਪ ਚਮਕਾਉਂਦੇ ਰਹੇ, ਕਿੰਨੇ ਪੈਸੇ ਹਵਾਈ ਜਹਾਜ਼ਾਂ ਦੀਆਂ ਟਿਕਟਾਂ ਤੇ ਨਜਾਇਜ਼ ਲਾਉਂਦੇ ਰਹੇ। ਕਿੰਨਾ ਲੰਮਾ ਸਮਾਂ ਹੋ ਗਿਆ ਸਰਕਾਰਾਂ ਦੀ ਬਦਨੀਤੀ ਕਰਕੇ ਚੋਣ ਨਹੀਂ ਹੋ ਰਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਪਰ ਇਹ ਲੋਕ ਹਾਲੇ ਤੱਕ ਨਹੀਂ ਰੱਜੇ। ਇਹੋ ਜਿਹੇ ਝੂਠੇ ਮਾਟਿਆਂ ਵਿੱਚ ਜਿੱਥੇ ਕੋਈ ਚੰਗਾ ਕੌਮ ਦਾ ਭਲਾ ਹੋਣਾ ਹੋਵੇ, ਕੋਈ ਧਰਮ ਨੇ ਅੱਗੇ ਵਧਣਾ ਹੋਵੇ, ਕੋਈ ਮਨੁੱਖਤਾ ਦੀ ਪਹਿਚਾਣ ਕਰਾਉਣੀ ਹੋਵੇ, ਕੋਈ ਸੱਚ ਅੱਗੇ ਉਗੜਨਾ ਹੋਵੇ, ਗੁਰੂ ਦਾ ਪ੍ਰਚਾਰ ਕਰਨਾ ਹੋਵੇ, ਉਸ ਵਿੱਚ ਇਹ ਬੰਦੇ ਜਿਹੜੇ ਉਹ ਪਿੱਛੇ ਰਹਿ ਗਏ ਨੇ। ਇਸ ਕਰਕੇ ਇਹ ਇੰਨਾ ਵਧੀਆ ਜਿਹੜਾ ਹੀ ਪ੍ਰੋਗਰਾਮ ਨਹੀਂ ਦੇ ਸਕੇ।
ਸੰਤ ਸੰਮੇਲਨ ਹੋਇਆ ਜੀ ਉੱਥੇ, ਜਿਹਨੂੰ ਆਪਾਂ ਵਿਧਾਨ ਸਭਾ ਹੀ ਕਹਿੰਦੇ ਆ, ਇੱਕ ਖੁੱਲ੍ਹੇ ਆਮ ਵਿਧਾਨ ਸਭਾ ਵੀ ਹੋਈ ਆ, ਉੱਥੇ ਜੋ ਫੈਸਲੇ ਲਏ ਗਏ ਆ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਜਿਹੜੇ ਇਹ ਪ੍ਰੋਗਰਾਮ ਸਨ ਧਾਰਮਿਕ ਤੌਰ ਤੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ, ਇੱਥੇ ਲੋਕ ਆਪਣੀਆਂ ਮਨ ਦੀਆਂ ਭਾਵਨਾਵਾਂ ਮੁਤਾਬਕ ਦਸਵੰਧ ਕੱਢ ਕੇ ਗੁਰੂ ਸਾਹਿਬ ਨੂੰ ਨਮਸਤਕ ਹੁੰਦੇ ਹੋਏ ਬਹੁਤ ਜ਼ਿਆਦਾ ਚੜ੍ਹਾਵਾ ਚੜ੍ਹਦਾ ਹੈ। ਉਹਦੇ ਵਿੱਚ ਇਹ ਸਾਰੇ ਧਾਰਮਿਕ ਕਾਰਜ ਹੀ ਸਨ ਜਿਹੜੇ ਪੰਜਾਬ ਸਰਕਾਰ ਜਿਵੇਂ ਇਸ ਤਰ੍ਹਾਂ ਨਵੀਂ ਸਰਕਾਰ ਚੁਣੀ ਗਈ ਸੀ, ਆਮ ਬੰਦੇ ਚੁਣੇ ਗਏ ਸਨ, ਕੋਈ ਉਹ ਲੀਡਰ ਨਹੀਂ ਸਨ, ਆਮ ਘਰਾਂ ਤੋਂ ਕੋਈ ਆਪਣੀ ਕਿਰਤ ਕਰਦੇ ਬੰਦੇ ਉਹਦੇ ਵਿੱਚ ਬਣੇ ਸਨ। ਇਹਨਾਂ ਸਾਡੇ ਧਰਮ ਦੇ ਉੱਤੇ ਜਿਹੜੇ ਲੋਕ ਇਸ ਵੇਲੇ ਕਾਬਜ਼ ਹਨ, ਇਹਨਾਂ ਨੂੰ ਚਾਹੀਦਾ ਤੇ ਇਹ ਸੀ ਕਿ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਕਹਿੰਦੇ ਕਿ ਜਿਹੜੇ ਚੀਜ਼ ਦੀ ਤੁਹਾਨੂੰ ਕੋਈ ਸੰਯੋਗ ਤੁਸੀਂ ਜਿਹੜਾ ਵੀ ਲੈਣਾ ਵਾ ਉਹ ਅਸੀਂ ਤੁਹਾਨੂੰ ਦਿਆਂਗੇ। ਆਪਾਂ ਵੱਧ ਤੋਂ ਵੱਧ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਵਡਿਆਈ ਕਰਦੇ ਹਾਂ। ਆਪਣੇ ਜਿਹੜੇ ਲੰਮੇ ਸਮੇਂ ਤੋਂ ਕਾਰਜ ਰੁਕੇ ਹਨ, ਜਿਸ ਤਰ੍ਹਾਂ ਬੰਦੀ ਸਿੰਘ ਰਿਹਾ ਕਰਨੇ ਜਾਂ ਸਾਡੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਤੇ ਉਹਦੇ ਉੱਤੇ ਕੁਝ ਸਖਤ ਕਾਨੂੰਨ ਬਣਾਉਣੇ, ਜਾਂ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਈ ਵੀ ਕਾਰਜ ਕਰਨਾ, ਉਹ ਰਲ ਮਿਲ ਕੇ ਹੋਣਾ ਚਾਹੀਦਾ ਸੀ। ਪਰ ਇਹਨਾਂ ਲੋਕਾਂ ਨੇ ਉਸ ਨੂੰ ਵੀ ਇੱਕ ਸਿਆਸਤ ਦੀ ਭੇਟ ਚੜਾ ਦਿੱਤਾ। ਆਪਣੀ ਇੱਕ ਇੱਕ ਮਨੁੱਖ ਦੇ ਕਹੇ ਤੇ ਹੀ ਸਾਰਾ ਜਿਹੜਾ ਕਾਰਜ ਸੀ ਉਸ ਨੂੰ ਜੋ ਸਾਂਝੇ ਤੌਰ ਤੇ ਧਰਮ ਤਾਂ ਹੀ ਵੱਧਦਾ ਫੁੱਲਦਾ ਜੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਤੁਰਿਆ ਜਾਵੇ ਤੇ ਉਹਦੇ ਵਿੱਚ ਚੰਗੇ ਕਰਮ ਹੋਣ। ਇਹਨਾਂ ਨੂੰ ਚਾਹੀਦਾ ਇਹ ਸੀ ਕਿ ਜਿੰਨੇ ਵੀ ਲੋਕ ਉਹਨਾਂ ਨੂੰ ਆਪ ਸੱਦਾ ਦਿੰਦੇ, ਪੰਜਾਬ ਦੀ ਸਰਕਾਰ ਨੂੰ ਆਪ ਬੜਾਵਾ ਦਿੰਦੇ ਕਿ ਆਓ ਰਲ ਮਿਲ ਕੇ ਸਾਰੇ ਕਾਰਜ ਕਰੀਏ। ਹੁਣ ਜਿਸ ਤਰ੍ਹਾਂ ਪੰਜਾਬ ਦੀ ਸਰਕਾਰ ਨੇ ਜੋ ਕਾਰਜ ਕੀਤੇ, ਇੱਕ ਤੇ ਜਿਹੜੀ ਸਾਡੀ ਪੰਥਕ ਜਮਾਤ ਸੀ ਉਹ ਅਨੰਦਪੁਰ ਸਾਹਿਬ ਤੇ ਹੀ ਸਾਡਾ ਜਿਹੜਾ ਪ੍ਰੋਗਰਾਮ ਸੀ, ਜਿਹੜਾ ਇੰਨਾ ਲੰਮਾ ਸਮਾਂ ਸੰਤਾਪ ਜਾਂ ਕੁਝ ਮੰਗਾਂ ਸਨ ਉਹ ਚੱਲੀਆਂ ਤੇ ਅਨੰਦਪੁਰ ਸਾਹਿਬ ਦਾ ਮਤਾ ਕਹਿ ਕੇ ਹੀ ਪੁਕਾਰਿਆ ਜਾਂਦਾ ਸੀ। ਜਿਹੜਾ ਕੰਮ ਸਾਡੀ ਪੰਥਕ ਸਰਕਾਰ ਵੇਲੇ ਜਾਂ ਪੰਥਕ ਲੋਕ ਨਹੀਂ ਕਰ ਸਕੇ, ਅੱਜ ਦੀ ਸਰਕਾਰ ਜਿਹੜੀ ਆਮ ਲੋਕਾਂ ਦੀ ਸਰਕਾਰ ਬਣੀ ਸੀ, ਮੈਂ ਕੋਈ ਉਹਨਾਂ ਦਾ ਵਰਕਰ ਨਹੀਂ ਜਾਂ ਮੈਂ ਉਹਨਾਂ ਦਾ ਕੋਈ ਪਾਰਟੀ 'ਚ ਨਹੀਂ, ਮੈਂ ਤੇ ਇੱਕ ਪੰਥਕ ਇਨਸਾਨ ਹਾਂ ਤੇ ਹਮੇਸ਼ਾ ਅਕਾਲੀ ਅਕਾਲ ਪੁਰਖ ਦਾ ਸਰੂਪ ਨੂੰ ਮੰਨਣ ਵਾਲਾ ਹਾਂ। ਉਹਨਾਂ ਨੇ ਜੋ ਇਹਨਾਂ ਕੋਲ ਨਹੀਂ ਹੋ ਸਕਿਆ, ਉਹ ਵੇਖੋ ਕਿੱਡਾ ਵੱਡਾ ਕਰਮ ਕਰ ਗਏ ਕਿ ਉਹਨਾਂ ਨੇ ਜਿਹੜੀ ਚੰਡੀਗੜ੍ਹੋਂ ਸਰਕਾਰ ਫੈਸਲੇ ਲੈਂਦੀ ਸੀ ਉਹਨੂੰ ਗੁਰੂ ਸਾਹਿਬ ਦੇ ਚਰਨਾਂ ਵਿੱਚ ਲਿਆਣ ਕੇ ਮੀਰੀ ਪੀਰੀ ਦਾ ਸੰਕਲਪ ਹੀ ਜਿਹੜਾ ਉਹਨੂੰ ਦਿਖਾਇਆ ਕਿ ਗੁਰੂ ਉੱਚਾ ਹੈ ਤੇ ਰਾਜ ਛੋਟੇ ਹਨ।
ਉਹਨਾਂ ਦੇ ਸ਼ਾਬਾਸ਼ ਹੈ ਜਿਨ੍ਹਾਂ ਉਹਨਾਂ ਨੇ ਇਹ ਕੰਮ ਕੀਤਾ ਕਿ ਲਿਆਣ ਕੇ ਇੱਕ ਦਿਨ ਦਾ ਇਜਲਾਸ ਹੀ ਜਿਹੜਾ ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਸੁਸ਼ੋਭਿਤ ਕਰਕੇ ਫੈਸਲੇ ਲਏ। ਫੈਸਲੇ ਵੀ ਵਧੀਆ ਤਰੀਕੇ ਨਾਲ ਲੈ ਕੇ ਯੂਨੀਵਰਸਿਟੀਆਂ ਖੋਲ੍ਹਣੀਆਂ, ਸ਼ਹਿਰਾਂ ਨੂੰ ਨਸ਼ਿਆਂ ਤੋਂ ਮੁਕਤ ਕਰ ਦੇਣਾ, ਚੰਗੀਆਂ ਸਹੂਲਤਾਂ, ਫਿਰ ਗੁਰਦੁਆਰਾ ਸਾਹਿਬ ਧਰਮ ਪ੍ਰਚਾਰ, ਜਦੋਂ ਉੱਥੇ ਗੋਲਕ ਦਾ ਪੈਸਾ ਜਾਂ ਕੋਈ ਹੋਰ ਚੜਾਵਾ ਆਉਂਦਾ ਉਹ ਤਾਂ ਵਰਤਣ ਨੂੰ ਇਹ ਲੋਕ ਹਨ ਜਿਹੜਾ ਲੰਮੇ ਸਮੇਂ ਦੇ, ਪਰ ਉਹਨਾਂ ਨੇ ਉੱਥੇ ਵੀ ਸ਼ਰਧਾਲੂਆਂ ਨੂੰ ਸਹੂਲਤਾਂ ਦੇਣ ਲਈ ਫ੍ਰੀ ਬੱਸਾਂ, ਫ੍ਰੀ ਟੈਂਪੂ, ਇਹ ਇੱਕ ਬੜਾ ਵਧੀਆ ਉਪਰਾਲਾ ਸੀ। ਹੋਰ ਇਹ ਤੋਂ ਵੇਖੋ ਨਾ ਗਾਂਹ ਪਲਾਂਘ ਇੱਕ ਮਾਰੀ ਕਿ ਸਾਡੀ ਨੌਜਵਾਨੀ ਨੂੰ ਬੱਚਿਆਂ ਦੇ ਵਿੱਚੋਂ ਇੱਕ ਸੈਸ਼ਨ ਚੁਣ ਲਿਆ। ਕਿੱਡੀ ਵੱਡੀ ਗੱਲ ਆ ਕਿ ਇੱਕ ਵਧੀਆ ਸੋਚ ਆ, ਵਧੀਆ ਸੋਚ ਨੂੰ ਵਧੀਆ ਕਹਿਣਾ ਚਾਹੀਦਾ। ਇਹਨਾਂ ਦੇ ਮੂੰਹੋਂ ਇੱਕ ਵਾਰੀ ਨਹੀਂ ਨਿਕਲਿਆ, ਨਹੀਂ ਤੇ ਧਾਰਮਿਕ ਬੰਦਾ ਕੋਈ ਚੰਗਾ ਕਰਮ ਹੁੰਦਾ ਹੋਵੇ ਤੇ ਉਸ ਦੀ ਵਡਿਆਈ ਕਰ ਦਿੰਦਾ ਵਾ, ਪਰ ਇਹ ਸਗੋਂ ਹਰ ਗੱਲ ਤੇ ਉਹਨਾਂ ਦੇ ਨਾਲ ਈਰਖਾ ਕਰਦੇ ਰਹੇ। ਹੁਣ ਤੁਸੀਂ ਇਹ ਤੋਂ ਬਾਅਦ ਅਖਬਾਰਾਂ ਪੜ੍ਹ ਲਿਓ ਜਾਂ ਕਿਸੇ ਤੋਂ ਪੁੱਛ ਲਿਓ ਕਿ ਕਿੱਡੇ ਕਿੱਡੇ ਵੱਡੇ ਬਿੱਲ ਗੁਰੂ ਸਾਹਿਬ ਦੀ ਸ਼ਤਾਬਦੀ ਦੇ ਪਾਏ ਜਾਂਦੇ ਹਨ, ਪਰ ਉਹਨਾਂ ਦੇ ਵਿੱਚੋਂ ਵੇਖਿਓ ਕਿ ਸਾਨੂੰ ਮਿਲਿਆ ਕੀ ਉਹਨਾਂ ਦੇ ਵਿੱਚ। ਜਿਹੜੇ ਬੰਦੀ ਸਿੰਘਾਂ ਤੇ ਕਦੀ ਸਿਆਸਤ ਕਰਦਿਆਂ ਚੋਣਾਂ ਲੜਾਉਣੀਆਂ ਕਿਸੇ ਨੂੰ, ਕਦੀ ਉੱਥੇ ਕਮੇਟੀਆਂ ਬਣਾ ਲੈਣੀਆਂ, ਕਦੀ ਨੌ ਮਾਸ ਦਾ ਜਿਨ੍ਹਾਂ ਦਾ ਰਿਸ਼ਤਾ ਸੀ ਉਹਨਾਂ ਤੇ ਆਸ ਰੱਖਣੀ, ਤੇ ਅੱਜ ਅੱਜ ਕਿੱਥੇ ਗੱਲ ਆ? ਕੋਈ ਵੀ ਗੱਲ ਨਹੀਂ ਆ। ਤੇ ਕੁਝ ਉੱਥੇ ਪ੍ਰਚਾਰ ਵੀ ਨਹੀਂ ਸਕੇ, ਉੱਥੇ ਗੱਲ ਵੀ ਨਹੀਂ ਕਰ ਸਕੇ, ਤੇ ਜਿਹੜੇ ਇਹਨਾਂ ਦੇ ਪਾਠੀ ਗ੍ਰੰਥੀ ਜਥੇਦਾਰ ਬਣਾਏ ਆ ਉਹ ਵੀ ਕੋਈ ਗੱਲ ਨਹੀਂ ਕਰ ਸਕੇ। ਕਹਿਣ ਤੋਂ ਭਾਵ ਇਹ ਜਿਹੜੇ ਲੋਕ ਜਾਂ ਤੇ ਇਹਨਾਂ ਨੂੰ ਮੌਤ ਭੁੱਲੀ ਆ, ਨਹੀਂ ਤੇ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਦੋਂ ਸਰੂਪ ਘਟ ਗਏ ਸੀ, ਤੇ ਜੇ ਇਹਨਾਂ ਦੇ ਇਖਲਾਕ ਅੰਦਰ ਹੁੰਦਾ, ਇਨਸਾਨੀਅਤ ਹੁੰਦੀ, ਕੋਈ ਅੰਦਰ ਮਨੁੱਖਤਾ ਹੁੰਦੀ, ਤੇ ਕੀ ਮੈਂਬਰ ਅਸਤੀਫਾ ਨਹੀਂ ਦੇ ਸਕਦੇ ਕਿ ਅਸੀਂ ਇਹਦੇ ਸਰੂਪ ਹੀ ਨਹੀਂ ਗਿਣ ਸਕੇ, ਬਾਕੀ ਤੇ ਅਸੀਂ ਕੀ ਕਰਨਾ ਵਾ? ਜੇ ਲੰਗਰ ਦੀ ਜੂਠ ਆ ਤੇ ਉਹਦੇ 'ਚ ਹੇਰਾ ਫੇਰੀ, ਕਦੀ ਜੂਠਾਂ 'ਚ ਵੀ ਹੇਰਾ ਫੇਰੀ ਹੋਈ ਆ? ਸੋ ਇਸ ਤੋਂ ਇਹਨਾਂ ਤੋਂ ਏਡਾ ਵੱਡਾ ਕੋਈ ਆਸ ਵੀ ਨਹੀਂ, ਤੇ ਜੋ ਇਹਨਾਂ ਪਾਪ ਆ ਜਿਹੜਾ ਉਹ ਆਪਣੇ ਪਾਪ ਦੇ ਭਾਰ ਨਾਲ ਹੀ ਡਿੱਗ ਪੈਂਦਾ ਵਾ। ਇਹਨਾਂ ਨੇ ਅੱਜ ਜੋ ਜਨਾਜ਼ਾ ਕੱਢਿਆ ਵਾ ਜਾਂ ਜੋ ਇਹ ਕੋਈ ਫੈਸਲਾ ਨਹੀਂ ਲੈ ਸਕੇ, ਉਹਦੇ ਉੱਤੋਂ ਇੱਕ ਬੜੀ ਕੌਮ ਨੂੰ ਸੋਚਣ ਵਾਲੀ ਗੱਲ ਆ ਕਿ ਕੀ ਹੋ ਰਿਹਾ ਵਾ।
ਇੱਥੇ ਆ ਵੀ ਚਰਚਾਵਾਂ ਹੋ ਰਹੀਆਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਸਰਕਾਰ ਨੇ ਬੇਅਦਬੀਆਂ ਦੇ ਮੁੱਦੇ ਦੇ ਉੱਤੇ ਕੋਈ ਫੈਸਲਾ ਨਹੀਂ ਲਿਆ, ਉੱਤੇ ਕੋਈ ਵੀ ਬਣਾਇਆ ਨਹੀਂ ਗਾ ਕਾਨੂੰਨ, ਇਸ ਦੀਆਂ ਵੀ ਕਾਫੀ ਚਰਚਾਵਾਂ।
ਸੰਸੋਆ ਸਾਹਿਬ, ਜੇ ਭਗਵੰਤ ਸਿੰਘ ਮਾਨ ਨਹੀਂ ਬਣਾ ਸਕੇ ਤੇ ਜਿਹੜੀ ਬੇਅਦਬੀ ਹੋਈ ਉਹ ਹੋਈ ਕਿਹੜੀ ਸਰਕਾਰ ਵੇਲੇ? ਉਹਨਾਂ ਨੇ ਉਦੋਂ ਕੀ ਕੀਤਾ? ਉਹਦੇ ਅਫਸਰਾਂ ਨੂੰ ਆਪ ਬਚਾਉਂਦੇ ਰਹੇ। ਜਿਹੜਾ ਜਥੇਦਾਰ ਅੱਜ ਭੱਜਾ ਫਿਰਦਾ, ਆਪੇ ਹੀ ਉੱਥੇ ਕਮੇਟੀ ਬਣਾ ਗਿਆ, ਆਪੇ ਹੀ ਇੱਕ ਪ੍ਰਧਾਨ ਬਣ ਗਿਆ ਵਾ ਅਕਾਲੀ ਦਲ ਨਵਾਂ ਖੜਾ ਕਰਕੇ। ਇਹ ਤੇ ਉਦੋਂ ਕਹਿੰਦਾ ਸੀ, ਇੱਕ ਇਹਦੇ ਕੋਲ ਫੌਜੀ ਕੋਈ ਆਇਆ ਸੀ ਕਿ ਮੈਨੂੰ ਕੋਈ ਸਹੂਲਤ ਦਿਓ, ਤੇ ਕਹਿੰਦਾ ਮੈਨੂੰ ਪੁੱਛ ਕੇ ਕੀਤਾ ਸੀ।
ਇਹ ਲੋਕ ਜਾਂ ਉਸ ਸਰਕਾਰ ਵੇਲੇ ਕੀ ਕੁਝ ਕਰ ਸਕੇ ਨੇ? ਇਹਨਾਂ ਦੇ ਲੋਕਾਂ ਨੂੰ ਸ਼ਦਾਈ ਬਣਾਇਆ ਵੀ ਸ਼ਾਇਦ ਜਿਹੜੀਆਂ ਗੱਲਾਂ ਉਦੋਂ ਅਸੀਂ ਬੋਲਦੇ ਹਾਂ ਉਹ ਲੋਕ ਭੁੱਲ ਗਏ ਆ। ਅੱਜ ਕੱਲ੍ਹ ਮੀਡੀਆ ਵਾ, ਇਹਨਾਂ ਦੇ ਵੱਸ ਦੀ ਗੱਲ ਨਹੀਂ ਆ। ਇਹ ਜਥੇਦਾਰ ਉਦੋਂ ਕਹਿੰਦਾ ਸੀ ਜੀ ਖੁੰਡੇ ਫੜ ਕੇ ਆ ਜਾਓ, ਡਾਂਗਾਂ ਫੜ ਕੇ ਆ ਜਾਓ, ਜਿਹੜਾ ਕੋਈ ਹੱਕ ਲੈਣ ਦੀ ਗੱਲ ਕਰਦਾ, ਬੇਅਦਬੀਆਂ ਦੀ ਕਰਦਾ ਜਾਂ ਕੋਈ ਹੋਰ ਕਰਦਾ ਵਾ। ਤੇ ਅੱਜ ਦੂਜੇ ਬੰਨੇ ਬਣ ਕੇ ਤੇ ਪ੍ਰਧਾਨ ਬਣ ਕੇ ਕਹਿੰਦਾ, ਇਹਦੇ ਪ੍ਰਧਾਨਗੀ ਦਾ ਮਤਲਬ ਵੀ ਇਹੋ ਹੀ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਇੱਕ ਵਾਰਸ ਪੰਜਾਬ ਬਣਿਆ ਤੇ ਜਾਂ ਹੋਰ ਜਥੇਬੰਦੀਆਂ ਤੇ ਜਾਂ ਜਿਹੜਾ ਅੰਮ੍ਰਿਤਸਰ ਅਕਾਲੀ ਦਲ ਆ, ਇਹ ਕਿਤੇ ਗਾਂਹ ਨਾ ਵੱਧ ਸਕੇ। ਇਹਨੂੰ ਇਹਨੂੰ ਤਾਰੋ ਪੀਡਾ ਕਰਨ ਲਈ ਇਹਨਾਂ ਨੇ ਇਹ ਕੰਮ ਕੀਤਾ। ਤੇ ਜਦੋਂ ਅਸੀਂ ਕੌਮ ਦਾ ਜਿਹਨੂੰ ਸਭ ਤੋਂ ਵੱਡਾ ਜਥੇਦਾਰ ਉਹਦੇ ਹੁਕਮ ਨੂੰ ਮੰਨਦੇ ਹਾਂ, ਜਦੋਂ ਉਹ ਹੀ ਇਹ ਗੱਲ ਕਰੇ, ਉੱਥੇ ਸਰਕਾਰਾਂ ਜਿਹੜੀਆਂ ਉਹ ਉਹਨਾਂ ਨੇ ਤੇ ਫਿਰ ਵੈਸੇ ਹੀ ਕਰ ਲੈਣਾ ਹੁੰਦਾ ਕਿ ਸਾਡੀ ਉੱਤੇ ਛਤਰ ਛਾਇਆ ਵਾ, ਪਰ ਉਹ ਲਾਏ ਇਹਨਾਂ ਦੇ ਹੁੰਦੇ ਆ। ਇਸ ਕਰਕੇ ਜਿਹੜਾ ਇਹਨੇ ਜਿਹੜਾ ਭਗਵੰਤ ਸਿੰਘ ਮਾਨ ਹੀ, ਇਹ ਵੀ ਕਈ ਵਾਅਦੇ ਕਰਕੇ ਆਇਆ। ਮੈਂ ਵੀ ਉੱਥੇ ਜਿੱਥੇ ਮੋਰਚਾ ਲੱਗਾ ਸੀ ਬਰਗਾੜੀ ਉੱਥੇ ਜਾਂਦਾ ਰਿਹਾ ਤੇ ਮੈਨੂੰ ਇੱਕ ਵਾਰੀ ਸਪੀਕਰ ਕੁਲਤਾਰ ਸਿੰਘ ਦੇ ਨਾਲ ਮੇਰੀ ਉੱਥੇ ਗੱਲਬਾਤ ਵੀ ਹੋਈ ਸੀ। ਮੈਂ ਉਹਨੂੰ ਕਿਹਾ ਸੀ ਕਿ ਕੀ ਤੁਸੀਂ ਹੁਣ ਇੱਥੇ ਕੁਝ ਕਰ ਸਕੋਗੇ? ਉਹ ਕਹਿੰਦਾ ਵੀ ਸਾਡੀ ਨੀਤੀ ਨਹੀਂ ਖੋਟੀ, ਅਸੀਂ ਕਰਾਂਗੇ, ਪਰ ਜਿਹੜੇ ਇਹ ਐਫ ਆਰ ਆਈਆਂ ਦਰਜ ਕਰਨੀਆਂ ਸਨ ਜਾਂ ਜਿਨ੍ਹਾਂ ਤੋਂ ਲੈ ਕੇ ਥਾਣਿਆਂ ਵਿੱਚੋਂ ਅਸੀਂ ਤੁਰਨਾ ਸੀ, ਉਹ ਹੀ ਬੜੀਆਂ ਗੁੰਝਲਦਾਰ ਬਣਾ ਗਏ ਆ। ਉਹ ਆਪਣੇ ਬੰਦਿਆਂ ਨੂੰ ਬਚਾਉਣ ਲਈ ਇਹਨਾਂ ਨੇ ਇਹੋ ਜਿਹੇ ਕਰਮ ਕਰਤੇ ਨੇ, ਕਦੀ ਪੁਲਿਸ ਵੀ ਅਣਪਛਾਤੀ ਹੋਈ? ਮੰਨ ਲੈਂਦੇ ਵੀ ਇਹਨੇ ਕੁਝ ਨਹੀਂ ਕੀਤਾ, ਭਗਵੰਤ ਸਿੰਘ ਮਾਨ ਵੀ ਨਹੀਂ ਕੁਝ ਕਰ ਸਕਿਆ, ਪਰ ਪੰਥਕ ਸਰਕਾਰ ਹੋਵੇ, ਗੁਰੂ ਦੇ ਨਾਂ ਤੇ ਸਰਕਾਰ ਬਣੀ ਹੋਵੇ, ਉੱਥੇ ਤੁਸੀਂ ਸਿੱਖ ਕੁੱਟ-ਕੁੱਟ ਮਾਰ ਦਿੱਤੇ ਹੋਣ, ਕਦੀ ਪੁਲਿਸ ਵੀ ਅਣਪਛਾਤੀ ਹੁੰਦੀ ਆ? ਜਦੋਂ ਕਿਤੇ ਕੋਈ ਗੋਲੀ ਚੱਲਦੀ ਆ, ਉਦੋਂ ਪਹਿਲਾਂ ਇੱਕ ਗੈਸਟ ਕੋਈ ਜਿਹੜਾ ਮੈਜਿਸਟ੍ਰੇਟ ਆ ਉਹ ਉੱਥੇ ਆਰਡਰ ਦਿੰਦਾ ਵਾ, ਫਿਰ ਉੱਥੇ ਡਿਊਟੀ ਲੱਗਦੀ ਵੀ ਆਹ ਡੀਐਸਪੀ ਆ, ਐਸਐਸਪੀ ਆ, ਆਹ ਐਸਐਚਓ ਆ, ਇਹਦੇ ਥਾਣੇ ਅੰਦਰ ਆ। ਤੇ ਇਹਨਾਂ ਕਹਿ ਤਾ ਜੀ ਉਹ ਪੁਲਿਸ ਹੀ ਅਣਪਛਾਤੀ ਸੀ। ਤੇ ਹੁਣ ਵਾਲੀ ਸਰਕਾਰ ਵੀ ਇਹਨਾਂ ਵਾਲਾ ਹੀ ਕੰਮ ਆ। ਉਹਨਾਂ ਨੂੰ ਫੜ ਕੇ ਤੇ ਇਹ ਚਾਹੀਦਾ ਸੀ ਕਿ ਇਹਨਾਂ ਦੇ ਇਹਨਾਂ ਦੇ ਮੁਖੀਆਂ ਨੂੰ ਅੰਦਰ ਦਿੰਦੇ, ਜਦੋਂ ਜਿਹਦੀ ਉਦੋਂ ਇਹ ਸਰਕਾਰ ਹੀ ਉਹਨੂੰ ਅੰਦਰ ਦਿੰਦੇ। ਕਿਉਂ? ਗੁਰੂ ਸਾਹਿਬ ਸਾਰੇ ਧਰਮਾਂ ਦੇ ਸਾਂਝੇ ਨੇ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਆ ਕਿ ਇਹ ਪਚ ਜਾਵੇ ਵੀ ਇਹ ਗੁਰੂ ਨਾਲ ਗਲਤ ਕੰਮ ਹੋ ਗਿਆ, ਇਹ ਤੇ ਸ਼ਰਮਿੰਦੇ ਢੀਠ ਹੋ ਗਏ ਨੇ, ਕੋਈ ਇਹਨਾਂ ਨੂੰ ਫਰਕ ਨਹੀਂ ਪੈਂਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ ਤੇ ਤਾਂ ਕਿ ਅਸੀਂ ਮੈਂਬਰ ਬਣੇ ਰਹਿਣੇ ਚਾਹੀਦੇ ਆ। ਤੇ ਇਹਨਾਂ ਦੀ ਜਿਹੜੀ ਏਕਤਾ ਵਾ ਨਾ, ਜਿਹੜੀ ਹਰ ਸਾਲ ਜਿਹੜੀ ਇਹ ਪ੍ਰਧਾਨ ਆਪਣਾ ਬਣਾਉਂਦੇ ਆ, ਉਹ ਵੀਰ ਜੀ ਹੈ ਵੀ ਇਸੇ ਕਾਰਨ ਦਾ ਕਰਕੇ ਜਾਂ ਚੋਰੀਆਂ ਦਾ ਕਰਕੇ। ਹਰ ਬੰਦਾ ਇਹਨਾਂ ਦੇ ਵਿੱਚ ਜਿਹੜਾ ਉਹ ਅੰਦਰੋਂ ਬੜਾ ਨਿਕੰਮਾ ਬੈਠਾ ਵਾ।
ਉਹਨੇ ਕੁਝ ਨਾ ਕੁਝ ਗਲਤ ਕੰਮ ਹਰ ਬੰਦੇ ਨੇ ਕੀਤੇ ਆ। ਤੁਸੀਂ ਲਾਗੇ ਬੰਨੇ ਵਾਲੇ ਮੈਂਬਰਾਂ ਦੀ ਆਪਣਿਆਂ ਦੀ ਵੇਖ ਲਓ, ਇੱਥੇ ਕਿਸੇ ਨੇ ਕੁਝ ਨਹੀਂ, ਕਿਸੇ ਨੇ ਹੋਰ ਨਹੀਂ ਤੇ ਨਿਆਣਿਆਂ ਦੀਆਂ ਫੀਸਾਂ ਹੀ ਨਹੀਂ ਦੇ ਸਕਿਆ। ਕੋਈ ਆ ਤੇ ਕੋਈ ਜ਼ਮੀਨ ਹੀ ਉੱਥੇ ਠੇਕੇ ਦੀ ਤੇ ਉਹਦੇ 'ਚ ਕੁਝ ਆ ਤੇ ਉਹ ਕੋਠੀ ਅਨੰਦਪੁਰ ਸਾਹਿਬ ਵਾਲੀ ਵੇਖ ਲਓ, ਤੇ ਜਿੱਥੇ ਕਿਤੇ ਗੁਰੂ ਦਾ ਇਤਿਹਾਸ ਛਪਣਾ ਹੈ, ਕਿਤਾਬਾਂ ਜਾਂ ਹੋਰ ਗੱਲਾਂ, ਉੱਥੇ ਤੁਸੀਂ ਵੇਖ ਲਓ ਕਿਸੇ ਧਿਆਨ ਹੀ ਨਹੀਂ ਦਿੱਤਾ। ਕਈਆਂ ਦੇ ਕਈ ਤੇ ਇਹੋ ਜਿਹੇ ਮੈਂਬਰ ਹੀ ਇਹਨਾਂ ਨੂੰ ਮੁੜ ਕੇ ਆਪਦੇ ਸਸਪੈਂਡ ਕਰਨੇ ਪਏ, ਉਹਨਾਂ ਦੇ ਉੱਤੇ ਕਿਹੋ ਜਿਹੀਆਂ ਜਨਾਨੀਆਂ ਵਾਲੇ ਕੇਸ ਆਏ। ਫਿਰ ਉਹਨਾਂ ਦੇ ਵਿੱਚੋਂ ਹੀ ਜਥੇਦਾਰ ਜਿਹੜੇ ਕਦੀ ਵੇਖੇ ਹੀ ਨਹੀਂ, ਬੁੱਢੇ ਮਹਾਰਾਜ ਜਾਂਦੇ ਆ ਕਿ ਜਿਹੜਾ ਬੁਢਾਪਾ ਵਾ ਉਹ ਸੱਠ ਸੱਤਰ ਸਾਲ ਦੀ ਉਮਰ 'ਚ ਆ ਜਾਂਦਾ। ਸੱਠ ਸੱਤਰ ਸਾਲ ਦੀ ਉਮਰ 'ਚ ਬੰਦਾ ਕੋਈ ਫੈਸਲਾ ਲੈਣ ਵਾਲਾ ਨਹੀਂ ਰਹਿੰਦਾ। ਇਹ ਗੁਰਬਾਣੀ ਦੇ ਸ਼ਬਦਾਂ ਦਾ ਵਾ, ਸੱਠੀ ਕੋ ਬੁਢਾਪਾ ਆਵੇ, ਸੱਤਰ ਕਾ ਮਤਹੀਨ ਕਹਾਵੇ, ਅੱਸੀ ਕੋ ਵਿਵਹਾਰ ਨਾ ਪਾਵੇ। ਇਹ ਸਾਰੇ ਉਹਨਾਂ ਉਮਰਾਂ ਦੇ ਚੁੱਕ ਕੇ ਜਥੇਦਾਰ ਲਾਈ ਜਾਂਦੇ ਆ। ਜੇ ਜਥੇਦਾਰ ਲਾਉਂਦੇ ਆ ਤੇ ਪਹਿਲਾਂ ਉਹਨਾਂ ਨੂੰ ਅੱਧੇ ਕੁ ਉਧਰ ਦੂਜੇ ਬੰਨੇ ਹੋ ਜਾਂਦੇ ਵਿਰੋਧਤਾ ਕਰਨ ਲਈ, ਉਹ ਭਾਰਤ ਸਰਕਾਰ ਮਗਰ ਵੀ ਤੁਰੇ ਫਿਰਦੇ ਆ, ਤੇ ਫੇਰ ਆਣ ਕੇ ਉੱਥੇ ਧਰਨਾ ਲਾਉਂਦੇ ਆ, ਤੇ ਫੇਰ ਆਂਦੇ ਆ ਆਪਸ ਵਿੱਚ ਦੀ ਸੈਟਲਮੈਂਟ ਕਰਕੇ। ਤੇ ਲੋਕ ਇਹ ਸਭ ਕੁਝ ਜਾਣ ਗਏ ਨੇ। ਇਹਨਾਂ ਨੇ ਕੋਈ ਐਡਾ ਵਧੀਆ ਕਰਮ ਆ ਜਿਹੜਾ ਇਹਦੇ 'ਚ ਨਹੀਂ ਕੀਤਾ, ਸਿਰਫ ਬਿੱਲਾਂ ਦਾ ਹੁਣ ਬਣਾਉਣਗੇ। ਤੁਸੀਂ ਬਿੱਲ ਵੇਖਿਓ ਕਿੱਡੇ ਕਿੱਡੇ ਪਏ।
ਬਿੱਲ ਬਣਨਗੇ ਵੱਡੇ।
ਹਾਂਜੀ,
ਜਿੱਦਾਂ ਮਾਨ ਸਾਹਿਬ ਜਦੋਂ ਕਹਿੰਦੇ ਵੀ ਜਦੋਂ ਮੈਂ ਇਹਨਾਂ ਨੂੰ ਸਵਾਲ ਪੁੱਛਦਾ ਵਾਂ ਜਾਂ ਗੋਲਕ ਦੀ ਗੱਲ ਕਰਦਾ ਜਾਂ ਹੋਰ ਵੀ ਕਈ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਸਵਾਲ ਪੁੱਛਦਾ ਵਾਂ ਕੋਈ, ਪਰ ਉੱਥੇ ਗੜਗੰਜ ਸਾਹਿਬ ਕਹਿੰਦੇ ਆ ਕਿ ਭਗਵੰਤ ਮਾਨ ਜੀ ਜਿਹੜੇ ਸਾਬਤ ਸੂਰਤ ਨਹੀਂ ਗੇ, ਜੇ ਕੋਈ ਸਾਬਤ ਸੂਰਤ ਹੋਵੇ ਸਿੱਖ ਤੇ ਉਹ ਮੈਂ ਉਹਦਾ ਜਵਾਬ ਦੇ ਸਕਦਾ।
ਵੇਖੋ, ਸਾਬਤ ਸੂਰਤ ਕੋਈ ਜ਼ਰੂਰੀ ਥੋੜਾ ਕਿ ਉਹ ਸਾਫ਼ ਹੁੰਦਾ ਵਾ। ਇਹਦੀ ਤੇ ਜਿੱਦਣ ਆਪਦੀ ਨਿਯੁਕਤੀ ਹੋਈ ਆ, ਉਸ ਦਿਨ ਅੱਧੀ ਰਾਤ ਜਾ ਕੇ ਸਾਰੀਆਂ ਮਰਿਆਦਾ ਜਿਹੜੀਆਂ ਉਹ ਭੰਗ ਹੋ ਗਈਆਂ। ਉਹ ਚਲੋ ਜੇ ਮੋਨਾ ਵਾ ਜਾਂ ਉਹ ਕੁਝ ਕਰਦਾ, ਉਹ ਤੁਹਾਡੇ ਵੇਖੋ ਇਹ ਏਡੇ ਪਾਪੀ ਬੰਦੇ ਨੇ, ਉਸ ਤਰ੍ਹਾਂ ਦੇ ਅੱਗੋਂ ਪਿੱਛੋਂ ਇੱਕ ਦੂਜੇ ਦੇ ਨਾਲ ਝਗੜਦੇ ਰਹਿਣਗੇ। ਤੇ ਜਦੋਂ ਉਹਨੇ ਟੀਵੀ ਚੈਨਲ ਦਾ ਕਿਹਾ ਨਾ ਵੀ ਨਹੀਂ ਤੇ ਮੈਂ ਲਾ ਲੈਂਦਾ, ਨਹੀਂ ਤੁਸੀਂ ਲਾਉਂਦੇ, ਤੇ ਬੜੀ ਇਹ ਇਹਨੂੰ ਨਾ ਮੂੰਹ ਤੋੜ ਜਵਾਬ ਦਿਓ, ਇਹ ਕੌਣ ਹੁੰਦਾ ਵਾ, ਇਹ ਮੋਨਾ ਵਾ। ਦੱਸੋ ਮੋਨਾ ਵਾ ਤੇ ਉਹ ਸ਼੍ਰੋਮਣੀ ਕਮੇਟੀ ਮੈਂਬਰ ਤੇ ਨਹੀਂ ਆ? ਉਹਦੀ ਕੋਈ ਜ਼ਿੰਮੇਵਾਰੀ ਤੇ ਨਹੀਂ ਆ ਵਿੱਚ? ਤੇ ਕੋਈ ਮੱਥਾ ਟੇਕਣ ਗਿਆ, ਤੁਸੀਂ ਵੀ ਮੈਂ ਵੀ ਇਹਨਾਂ ਦੇ ਉੱਤੇ ਸਵਾਲ, ਇਹ ਹਰ ਸਵਾਲ ਦੇ ਸਾਡੇ ਜਵਾਬ ਦੇ ਆ।
ਹਰ ਸਿੱਖ ਪੁੱਛ ਸਕਦਾ, ਸਵਾਲ ਕਰ ਸਕਦਾ, ਬੇਅਦਬੀਆਂ ਦਾ ਮਸਲਾ ਹੋਵੇ ਜਾਂ ਕੋਈ ਵੀ ਹੋਵੇ ਗੱਲ ਕਰ ਸਕਦਾ ਕੋਈ।
ਹਾਂ, ਪਰ ਇਹਦੇ ਜਵਾਬ ਹੀ ਨਹੀਂ ਕਿਸੇ ਨੂੰ। ਹਾਂ, ਪਰ ਇਹ ਕਿਸੇ ਨੂੰ ਜਵਾਬ, ਇਹ ਤੁਹਾਡੇ ਵਿੱਚ ਹੀ ਨਹੀਂ ਕਿਤੇ ਆਣ ਕੇ ਬਹਿਣਗੇ, ਕੋਈ ਤੁਹਾਡੀ ਗੱਲ ਨਾ ਸੁਣਨਗੇ। ਤੁਸੀਂ ਫੋਨ ਕਰਕੇ ਵੇਖ ਲਿਓ ਇਹਨਾਂ ਨੂੰ ਸਵਾਲ ਪੁੱਛ ਕੇ, ਏਡੇ ਢੀਠ ਕਦੀ ਜਵਾਬ ਹੀ ਨਹੀਂ ਦੇਣਗੇ। ਪਤਾ ਨਹੀਂ ਸਤਿਗੁਰ ਜਾਣੇ ਇਹ ਤੁਰੇ ਕਿਸ ਤਰ੍ਹਾਂ ਫਿਰਦੇ ਨੇ, ਇਹ ਨਹੀਂ ਸਮਝ।
ਅੱਜ ਉਹ ਸਿੱਖਾਂ ਦੀ ਦੁਰਦਸ਼ਾ ਵਾ, ਇਸ ਟਾਈਮ ਹਾਲਾਤ ਬਣੇ ਆ ਸਿੱਖਾਂ ਦੇ, ਕਿਤੇ ਧਰਮ ਤਬਦੀਲੀਆਂ ਹੋ ਰਹੀਆਂ ਵਾ, ਇਹ ਸਾਰੀ ਵਜ੍ਹਾ ਗੁਰਦੁਆਰਾ ਪ੍ਰਬੰਧਕ ਕਮੇਟੀ ਇਹੀ ਜ਼ਿੰਮੇਵਾਰੀ ਸਾਰੀ।
ਵੀਰ ਜੀ, ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਬਣਦਾ ਸੀ, ਉਹ ਸ਼੍ਰੋਮਣੀ ਕਮੇਟੀ ਦੇ ਸੰਵਿਧਾਨ ਦੇ ਵਿੱਚ ਲਿਖਿਆ ਗਿਆ ਵਾ।
ਕਿ ਕੋਈ ਵੀ ਬੰਦਾ ਆਪਣੇ ਖੂਨ ਦਾ ਰਿਸ਼ਤੇਦਾਰ ਭਰਤੀ ਨਹੀਂ ਕਰ ਸਕਦਾ। ਇਹਨਾਂ ਬੰਦਿਆਂ ਨੇ ਚੇਚਾ ਮਤਾ ਪਾਇਆ, ਮਤਾ ਵੀ ਇਸ ਤਰ੍ਹਾਂ ਪਾਇਆ ਕਿ ਕੋਈ ਬੰਦਾ ਵਿੱਚੋਂ ਇੱਕ ਅੱਧਾ ਦੇ ਜ਼ਮੀਰ ਵਾਲਾ ਹੋਊ ਜਿਹੜਾ ਕਿਤੇ ਬੋਲ ਨਾ ਪਵੇ, ਉੱਥੇ ਮਤਾ ਪਾ ਕੇ ਤੇ ਕੱਲੇ ਕੱਲੇ ਕੋਲ ਸਾਈਨ ਕਰਾਏ। ਉਹਦੇ 'ਚ ਅੱਜ ਕਈਆਂ ਮੈਂਬਰਾਂ ਦੇ ਦੋ ਦੋ ਮੁੰਡੇ ਮੈਨੇਜਰ ਨੇ, ਸਾਰੇ ਸਕੂਲਾਂ ਵਿੱਚ ਆਪਣਾ ਪੁੱਤ ਭਤੀਆਵਾਦ ਜੋ ਆ ਉਹ ਸਾਰਾ ਕੀਤਾ ਵਾ, ਲੰਮੇ ਸਮਾਂ ਤੋਂ ਲੱਗੇ ਨੇ। ਨਵੀਂ ਸ਼੍ਰੋਮਣੀ ਕਮੇਟੀ ਬਣ ਵੀ ਗਈ ਤੇ ਅਦਾਲਤਾਂ 'ਚ ਉਲਝ ਜੂਗੀ, ਇਹਨਾਂ ਦੇ ਧੀਆਂ ਪੁੱਤ ਥੋੜਾ ਕਿਤੇ ਕੱਢ ਲੈਣਗੇ। ਇਹਨਾਂ ਨੇ ਤੇ ਵੰਡੀਆਂ ਪਾਈਆਂ ਨੇ, ਵੰਡੀਆਂ ਪਾ ਕੇ ਉੱਥੋਂ ਫਾਇਦੇ ਲਏ ਨੇ, ਤਾਂ ਹੀ ਨਹੀਂ ਇਹ ਉਦੋਂ ਦਾ ਛੱਡ ਰਹੇ। ਇਹਨਾਂ ਨੂੰ ਮਰਨਾ ਭੁੱਲਿਆ ਵਾ ਕਿ ਗੁਰੂ ਪਾਤਸ਼ਾਹ ਜਿਹੜੇ ਨੇ ਉਹ ਭੀਖ ਮੰਗਾਵੇ ਬਾਦਸ਼ਾਹ ਤੇ ਤਖਤ ਬਿਠਾਵੇ ਨੰਗ, ਅਣਮੰਗਿਆ ਦਾਨ ਦੇਵ ਦਾ ਗੁਰੂ। ਇਹਨਾਂ ਨੂੰ ਉਹਦੇ ਤੇ ਭਰੋਸਾ ਨਹੀਂ ਆ, ਇਹਨਾਂ ਨੂੰ ਇਹੀ ਆ ਕਿ ਸ਼ਾਇਦ ਆਪਣੇ ਦਬ ਦਬਾ ਆਪਣੀ ਚੋਰਗੁਜ਼ਾਰੀ ਨਾਲ ਹੀ ਇਹ ਦੁਨੀਆ ਚੱਲਦੀ ਆ। ਪਰ ਅੱਜ ਵੇਖ ਲਓ ਤੁਸੀਂ, ਬੁੱਢੇ ਹੋ ਗਏ ਆ, ਕਈਆਂ ਕੋਲ ਤਾਂ ਉੱਥੇ ਤੁਰਿਆ ਵੀ ਨਹੀਂ ਜਾਂਦਾ, ਤੇ ਇਹਨਾਂ ਦੀ ਏਕਤਾ ਵਾ ਜਿਹੜੀ ਉਹ ਸਿਰਫ ਆਪਣੀਆਂ ਚੋਰੀਆਂ ਚਾਰੀਆਂ ਦੀ, ਉਹ ਇੱਕੇ ਥਾਂ ਜਾ ਕੇ ਵੋਟ ਪਾ ਦਿੰਦੇ ਆ, ਹੋਰ ਤੇ ਕੋਈ ਐਡੀ ਗੱਲ ਹੀ ਨਹੀਂ ਹੈਗੀ।
ਆਹ ਵੀ ਦੱਸਿਆ ਜਾਂਦਾ ਕਿ ਹਜ਼ਾਰਾਂ ਹੀ ਏਕੜ ਜਿਹੜੀ ਜ਼ਮੀਨ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨਾਂ ਲੀਡਰਾਂ ਦੇ ਥੱਲੇ ਵਗਦੀ ਪਈ ਆ, ਉਹੀ ਠੇਕੇ ਦਿੰਦੇ ਆ, ਥੋੜ੍ਹੇ ਥੋੜ੍ਹੇ ਠੇਕੇ ਦੇ ਕੇ ਲੰਬੇ ਸਮੇਂ ਤੋਂ ਚਲਾ ਰਹੇ ਸਾਰਾ ਕੁਝ।
ਤੁਸੀਂ ਪੱਤਰਕਾਰ ਜੇ ਆ, ਲਾਗੇ ਤੁਹਾਡੇ ਚੋਹਲਾ ਸਾਹਿਬ, ਉੱਥੇ ਜਾ ਕੇ ਵੇਖ ਲਿਓ ਦੁਕਾਨਾਂ ਦਾ ਜਾਂ ਜ਼ਮੀਨਾਂ ਦਾ, ਤੁਸੀਂ ਉੱਥੇ ਜਾ ਕੇ ਪੜਚੋਲ ਕਰ ਲਓ। ਇੱਥੇ ਆਪਣੇ ਸ਼ਹਿਰ 'ਚ ਕੀ ਕੁਝ ਆ, ਕਿੰਨੀ ਵਾਰ ਬੋਲੀ ਰੁਕੀ ਆ ਕਿ ਨਹੀਂ ਜ਼ਮੀਨ ਨਹੀਂ। ਤੇ ਜਿਹੜੀਆਂ ਗੁਰੂ ਸਾਹਿਬ ਦੀਆਂ ਜ਼ਮੀਨਾਂ ਵਾ, ਇਹ ਤੇ ਕਮੇਟੀ ਗਈ ਗਤਰੀ ਆ ਕਿ ਚੋਣ ਹੀ ਨਹੀਂ ਹੋਈ, ਇਹ ਸਿਰਫ ਲੰਗਰ ਤੋਂ ਤੇ ਹੋਰ ਖਰਚੇ ਤੋਂ ਬਗੈਰ ਲੋਕ ਇਹਨੂੰ ਵੇਂਹਦੇ ਨਹੀਂ ਕਿ ਸਾਨੂੰ ਕੀ ਲੋੜ ਆ, ਕਰਨਗੇ ਸੋ ਭਰਨਗੇ, ਕਿ ਆਪੇ ਗੁਰੂ ਨੂੰ ਇਹ ਜਵਾਬਦੇਹ ਨੇ, ਗੁਰੂ ਨੂੰ ਹੈ ਤੇ ਸੰਗਤਾਂ ਦੇ ਆ, ਪਰ ਲੋਕ ਇਹ ਸੋਚਦੇ ਕਿ ਆਪੇ ਪਾਪੀ ਪਾਪ ਕਮਾਉਂਦੇ ਕਰਦੇ ਹਾਏ ਹਾਏ, ਆਪੇ ਮਰਨਗੇ, ਸਾਨੂੰ ਕੀ ਲੋੜ ਆ। ਪਰ ਵੇਖੋ ਸ਼੍ਰੋਮਣੀ ਕਮੇਟੀ ਦੀ ਮਿਆਦ ਲੰਘ ਚੁੱਕੀ ਹੈ, ਫੇਰ ਵੀ ਜ਼ਮੀਨਾਂ ਦੇ ਤਬਾਦਲੇ ਲਾਲਚ ਜਾਣ ਕੇ ਕਰੀ ਜਾਂਦੇ। ਕਿੰਨੇ ਤਬਾਦਲੇ ਇੱਥੇ ਆਪਾਂ ਡੱਕੇ ਨੇ ਇਹਨਾਂ ਦੇ, ਸੰਗਤਾਂ ਨੇ ਇਕੱਠੇ ਹੋ ਗਏ ਕਿ ਤੁਸੀਂ ਨਹੀਂ ਕਰ ਸਕਦੇ, ਪਰ ਇਹ ਕੋਸ਼ਿਸ਼ ਕਰਦੇ ਆ ਹਰ ਚੋਰੀ ਕਰਨ ਨੂੰ ਤਗੜੇ ਹੋ ਕੇ। ਜਦੋਂ ਉਹ ਜ਼ਿਆਦਾ ਰੌਲਾ ਪੈ ਜਾਂਦਾ ਉਦੋਂ ਹਟਦੇ ਆ, ਨਹੀਂ ਤੇ ਹਟਦੇ ਕਿੱਥੇ ਨੇ।
ਗੁਰਦੁਆਰਾ ਪ੍ਰਬੰਧਕ ਕਮੇਟੀ ਆਰ ਐਸ ਦੇ ਅਧੀਨ ਵੀ ਹੈਗੀ ਆ, ਆ ਵੀ ਦੱਸੇ ਕਾਫੀ ਘੁਸਪੈਠ ਕੀਤੀ ਹੋਈ ਇਹਨਾਂ ਨੇ।
ਇਹ ਕਿਤੇ ਇਸ ਵਿਸ਼ੇ ਤੇ ਮੈਂ ਫੇਰ ਇੰਟਰਵਿਊ ਕਰੂੰਗਾ, ਬਹੁਤ ਕੁਝ ਇਹ ਹੋ ਰਿਹਾ ਵਾ। ਇਹ ਇੱਥੋਂ ਤਾਈਂ ਨਹੀਂ, ਬਾਹਰਲੇ ਦੇਸ਼ਾਂ ਤੱਕ ਇਹਨਾਂ ਦੇ ਨਾਲ ਰਲ ਕੇ ਜਿਹੜੇ ਸਾਡੇ ਉੱਥੇ ਸਿੱਖ ਨੁਮਾਇੰਦੇ ਕੋਈ ਧਰਮ ਦੇ ਖਾਤਰ ਹੀ ਬੋਲਦੇ ਨੇ, ਉਹਨਾਂ ਦੇ ਉੱਤੇ ਰਲ ਕੇ ਵੀ ਬਹੁਤ ਕੁਝ ਇਹ ਕਰ ਰਹੇ ਨੇ। ਇਹ ਵਿਸ਼ੇ ਤੇ ਮੇਰੀ ਇੰਟਰਵਿਊ ਕਦੇ ਕਰ ਲਿਓ, ਮੈਂ ਤੁਹਾਨੂੰ ਸਭ ਕੁਝ ਦੱਸ ਦਾਂਗਾ ਕਿ ਕੀ ਕੁਝ ਕਰ ਰਹੇ ਨੇ।
ਹੁਣ ਜੋ ਪੰਜਾਬ ਸਰਕਾਰ ਵੱਲੋਂ ਪਿੰਡਾਂ ਪਿੰਡਾਂ ਦੇ ਵਿੱਚ ਪੂਰੇ ਪੰਜਾਬ ਚੋਂ ਹੀ ਬੱਸਾਂ ਜਿਹੜੀਆਂ ਜਾ ਰਹੀਆਂ ਵਾ ਅਨੰਦਪੁਰ ਸਾਹਿਬ, ਇੱਥੇ ਆ ਵੀ ਚਰਚਾਵਾਂ ਨੇ ਕਿ ਖਜ਼ਾਨੇ ਨੂੰ ਕਾਫੀ ਘਾਟਾ ਪਏਗਾ, ਇਸ ਨੂੰ ਕਿਸ ਤਰ੍ਹਾਂ ਦੇਖਦੇ?
ਉਹਦੇ ਜ਼ਿੰਮੇਵਾਰ ਵੀ ਇਹੀ ਬੰਦੇ ਨੇ।
ਧਾਰਮਿਕ ਬੰਦੇ ਜਦੋਂ ਸਾਡੀ ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਬਣੀ ਆ, ਤੇ ਗੋਲਕ ਦਾ ਮਤਲਬ ਇਹ ਹੁੰਦਾ ਉੱਥੇ ਦਸਵੰਧ ਜਾਂਦਾ ਵੀ ਉੱਥੇ ਗਰੀਬ ਦਾ ਮੂੰਹ ਗੋਲਕ ਕਹਿੰਦੇ, ਜਿਹਦੇ ਕੋਲ ਨਹੀਂ ਕਿਰਾਇਆ ਉਹ ਵੀ ਉੱਥੇ ਚਲੇ ਜਾਵੇਗਾ। ਤੇ ਜਦੋਂ ਇਹਨਾਂ ਕੋਲ ਏਡੇ ਵੱਡੇ ਉਪਰਾਲੇ ਨਹੀਂ ਹੋਏ ਤੇ ਜੇ ਉਹ ਸਰਕਾਰ ਕਰਦੀ ਆ ਤੇ ਫਿਰ ਜ਼ਿੰਮੇਵਾਰ ਕੌਣ ਨੇ? ਕੌਣ ਜ਼ਿੰਮੇਵਾਰ ਤੁਸੀਂ ਦੱਸੋ? ਫਿਰ ਇਹੀ ਜ਼ਿੰਮੇਵਾਰ ਹੋਏ ਨਾ। ਇੱਕ ਬੰਨੇ ਦੇ ਸਾਡੇ ਗੋਲਕਾਂ ਨੂੰ ਵੀ ਇਹ ਹਾਲਾਤ ਇਹਨਾਂ ਬਣਾਤੇ ਆ, ਤੇ ਦੂਜੇ ਬੰਨੇ ਫਿਰ ਜਦੋਂ ਦੂਸਰੇ ਬੰਦੇ ਨੂੰ ਪਤਾ ਹੁੰਦਾ ਕਿ ਇਹਨਾਂ ਧਰਮ ਦੇ ਉੱਤੇ ਸਿਆਸੀ ਨੂੰ ਵੀ ਖਿਲਵਾੜ ਕਰਕੇ ਇਹ ਵੋਟਾਂ ਉਧਰ ਲੈਂਦੇ ਨੇ, ਤੇ ਜਦੋਂ ਫਿਰ ਉਹ ਕਾਰਜ ਕਰਦਾ ਵਾ ਤੇ ਉਧਰ ਸਾਡੇ ਟੈਕਸ ਦੇ ਪੈਸੇ ਜਿੰਨਾ ਚ ਅਸੀਂ ਸੁੱਖ ਸਹੂਲਤਾਂ ਲੈਣੀਆਂ ਉਹ ਵੀ ਸਾਡੇ ਧਰਮ ਦੇ ਵਾਲੇ ਬੰਨੇ ਲੱਗ ਜਾਂਦੇ ਨੇ, ਤੇ ਫਿਰ ਉਹ ਜਿਹੜਾ ਇਹੀ ਬੰਦੇ ਜ਼ਿੰਮੇਵਾਰ ਨੇ ਉਧਰ ਵੀ।
ਇੱਕ ਨਾ ਚਰਚਾਵਾਂ ਬੜੀਆਂ ਜੀ, ਜਦੋਂ ਸੰਗਤਾਂ ਆਉਂਦੀਆਂ ਵਾ ਵੱਖ-ਵੱਖ ਦੇਸ਼ ਸ਼ਹਿਰਾਂ 'ਚ ਆਉਂਦੀਆਂ ਸਰ, ਤੇ ਜਿਹੜੀਆਂ ਵੱਡੀਆਂ ਵੱਡੀਆਂ ਸਰਾਵਾਂ ਬਣੀਆਂ ਸੰਗਤ ਦੇ ਪੈਸੇ ਦੀਆਂ ਬਣੀਆਂ ਹੁੰਦੀਆਂ, ਤੇ ਉਹਨਾਂ ਨੂੰ ਅੰਦਰ ਕੋਈ ਕਮਰਾ ਨਹੀਂ ਮਿਲਦਾ ਉਹਨਾਂ ਨੂੰ ਰਹਿਣ ਦੇ ਲਈ, ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਲਾਗੇ ਹੋਟਲਾਂ ਦੇ ਵਿੱਚ ਵਿੱਚ ਹੀ ਏਜੰਟ ਹੁੰਦੇ ਜਿਹੜੇ ਕਹਿੰਦੇ ਹੋਟਲਾਂ ਦੇ ਵਿੱਚ ਚੱਲ ਜਾਓ। ਆਹ ਵੀ ਕਾਫੀ ਚਰਚਾਵਾਂ, ਇਹਨੂੰ ਕਿਸ ਤਰ੍ਹਾਂ ਦੇਖਦੇ?
ਇਹ ਤੇ ਸੰਸੋਆ ਸਾਹਿਬ ਗੱਲ ਹੀ ਛੋਟੀ ਆ। ਤੁਸੀਂ ਅੰਮ੍ਰਿਤ ਵੇਲੇ ਵੇਖੋ, ਰੋਜ਼ ਕੀਰਤਨ ਸੁਣਦੇ ਹੋਣੇ ਸਾਹਮਣੇ, ਜਦੋਂ ਗੁਰੂ ਸਾਹਿਬ ਨੇ ਉੱਥੇ ਆਉਣਾ ਹੁੰਦਾ ਵਾ। ਮੈਂ ਜਿਹੜੀ ਗੱਲ ਕਰ ਲਾਂ, ਇਹ ਨਹੀਂ ਵੀ ਇਹ ਸਿੱਖ ਨਹੀਂ ਆ ਤੇ ਇਹ ਬਹਿ ਨਹੀਂ ਸਕਦੇ ਜਾਂ ਕਿੱਦਾਂ, ਇਹ ਇੱਕ ਦੂਜੇ ਦੇ ਆਪ ਵਾਕਫ ਹੁੰਦੇ ਆ ਸੇਵਾਦਾਰ ਜਾਂ ਮੈਂਬਰ। ਤੇ ਭਾਵੇਂ ਕਿੱਡੀ ਦੂਰੋਂ ਕੋਈ ਸ਼ਰਧਾ ਨਾਲ ਦੋ ਮਿੰਟ ਹੀ ਆਪਣੀ ਹਾਜ਼ਰੀ ਲਵਾਉਣ ਅੰਮ੍ਰਿਤ ਵੇਲੇ ਆਇਆ ਹੋਵੇ ਕਿ ਮੇਰੀ ਟਿਕਟ ਹੈ ਜਾਂ ਮੈਂ ਜਾਣਾ ਹੋਏ, ਇਹਨਾਂ ਸਾਰਾ ਹੀ ਉਹ ਮੱਲਿਆ ਹੁੰਦਾ। ਤੁਸੀਂ ਤੇ ਕਿਰਾਏ ਦੀਆਂ ਗੱਲਾਂ ਕਰਦੇ ਜੇ, ਕਿਰਾਇਆ ਤੇ ਇੱਕ ਇਹਨਾਂ ਦਾ ਬਿਜ਼ਨਸ ਬਣ ਚੁੱਕਾ ਵਾ। ਇਹ ਹਾਲਾਤ ਬਣੇ ਨੇ। ਕਿਤੇ ਚੱਲ ਜਿਓ ਤੁਸੀਂ, ਪਹਿਲਾਂ ਹੀ ਇਹਨਾਂ ਦੇ ਜਿਹੜੇ ਚਹੇਤੇ ਮੈਂਬਰ ਮੁੰਬਰ ਉਹਨਾਂ ਫੋਨ ਕੀਤੇ ਹੋਣ ਤੇ ਤੁਹਾਨੂੰ ਗੱਫਾ ਪਾਣੀ ਵੀ ਕਮਰਿਆਂ 'ਚ ਹੀ ਆ ਜਾਏਗਾ, ਤੁਹਾਡੀ ਚਾਹ ਵੀ ਕਮਰਿਆਂ 'ਚ ਆ ਜਾਏਗੀ। ਤੇ ਜੇਕਰ ਤੁਸੀਂ ਉਹ ਚੱਲ ਜਾਓ ਤੇ ਤੁਹਾਡੀਆਂ ਲਿਲਕੜੀਆਂ ਮਰਵਾ ਕੇ, ਤੇ ਜੇ ਤੁਸੀਂ ਦੋ ਵਜੇ ਉੱਥੇ ਗਏ ਆਰਾਮ ਕਰਨਾ ਹੋਵੇ ਤੇ ਸ਼ਾਮ ਨੂੰ ਕਿਤੇ ਤੁਹਾਨੂੰ ਕਮਰਾ ਉਹ ਵੀ ਬੜਾ ਰੌਲਾ ਪਾਉਣ ਤੇ ਦੇਣਗੇ।
ਕੀ ਕਿਹਾ ਜਾ ਸਕਦਾ ਕਿ ਆਮ ਸਿੱਖਾਂ ਦੇ ਲਈ ਕੋਈ ਸਰਾਂ ਵਿੱਚ ਕਮਰਾ ਵੀ ਨਹੀਂ ਮਿਲ ਸਕਦਾ, ਤੇ ਜਿਹੜੇ ਵੀ ਆਈ ਪੀ ਆ ਜਾਂ ਫੋਨ ਤੇ ਜਿਹੜੇ ਗੱਲ ਕਰ ਲੈਂਦੇ ਉਹਨਾਂ ਨੂੰ ਸਭ ਕਮਰੇ ਮਿਲ ਜਾਂਦੇ ਆ, ਸਾਰਾ ਐਸ਼ੋ ਆਰਾਮ ਮਿਲ ਜਾਂਦਾ ਨਾਲ ਸਭ ਕੁਝ।
ਇਹ ਜਿਹੜਾ ਸੰਸਾਰ ਆ, ਇੱਥੇ ਧਰਮਾਂ ਦਾ ਯੁੱਧ ਹੋ ਰਿਹਾ ਸ਼ੁਰੂ ਤੋਂ, ਤੇ ਧਰਮ ਦਾ ਯੁੱਧ ਹੋਣ ਕਰਕੇ ਹੀ ਜਿਹੜੀ ਸਾਡੀ ਭਾਰਤ ਸਰਕਾਰ ਆ ਉਹਦੇ ਅੰਦਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਉਂਦੀ ਆ, ਉਹਨਾਂ ਨੇ ਚੋਣ ਕਰਾਉਣੀ ਹੁੰਦੀ ਆ। ਉਹ ਇਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆ ਉਹ ਆਪਦੀ ਬਣਾਉਣੀ ਚਾਹੁੰਦੇ ਆ। ਇਹਨਾਂ ਨੂੰ ਜਿਹੜਾ ਪੰਥ ਦੇ ਨਾਂ ਤੇ ਵੱਡੇ ਹੋ ਹੋ ਕੇ ਇਹ ਬੁਝਦਿਲ ਬੰਦੇ ਬਣ ਜਾਂਦੇ ਸਨ, ਉਹ ਸਮਝ ਗਏ ਨੇ ਕਿ ਇਹ ਤੇ ਇੰਨੇ ਕੁ ਜੋਗੇ ਆ ਗੋਲਕਾਂ ਤੱਕ ਹੀ, ਇਹਨਾਂ ਨੂੰ ਇੱਥੇ ਹੀ ਰਹਿਣ ਦਿਓ ਤੇ ਚੋਣ ਨਾ ਕਰਾਓ, ਤੇ ਜਿੰਨਾ ਨੁਕਸਾਨ ਇਹ ਕਰ ਰਹੇ ਹੋਰ ਕਿਸੇ ਕਰਨਾ ਨਹੀਂ ਆ।
ਇਸ ਕਰਕੇ ਉਹ ਚੋਣ ਨਹੀਂ ਕਰਾ ਰਹੇ ਤੇ ਸਾਰੇ ਗਲਬਾ ਜਿਹੜਾ ਇਸੇ ਕਰਕੇ ਹੀ ਇਹ ਇਹਦਾ ਰਾਮ ਰੌਲਾ ਚੱਲ ਰਿਹਾ ਵਾ। ਉਹਨਾਂ ਨੂੰ ਪਤਾ ਵੀ ਜਿਹੜੇ ਮੀਰਜ਼ਾਦੇ ਬੈਠੇ ਆ ਨਾ, ਜਿੰਨਾ ਨੁਕਸਾਨ ਇਹ ਕਰਦੇ, ਨਾ ਇਹਨਾਂ ਨੂੰ ਗੁਰੂ ਚੇਤੇ, ਨਾ ਇਹਨਾਂ ਨੂੰ ਸੰਗਤ ਚੇਤੇ। ਇਹ ਤੇ ਡਾਂਗਾਂ ਦਾ ਪਿੱਛੇ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਹਿਸਾਬ ਕਿਤਾਬ ਜਿਹੜੇ ਲੈਣ ਗਏ, ਕਿਸ ਤਰ੍ਹਾਂ ਇਹਨਾਂ ਕੁੱਟੇ, ਫੇਰ ਪਰਚੇ ਕਰਾਏ ਉਹਨਾਂ ਤੇ। ਤੁਸੀਂ ਮਾੜਾ ਜਿਹਾ ਕਿਤੇ ਉੱਚੀ ਬੋਲ ਕੇ ਤੇ ਵੇਖਿਓ। ਤੇ ਉਹਨਾਂ ਦੀ ਛਤਰ ਛਾਇਆ ਵਾ ਉਸੇ ਹੀ ਪਾਲਸੀ ਦੇ ਅਧੀਨ, ਹਕੂਮਤਾਂ ਦੀ ਪਾਲਸੀ ਦੇ ਅਧੀਨ ਇਹ ਲੋਕ ਨੇ ਜਿਹੜੇ ਅੱਜ ਮਸੰਦਾਂ ਵਾਂਗੂ ਸਾਡੇ ਉੱਤੇ ਜਿਹੜਾ ਇਹ ਕਹਿਰ ਹੈ ਜਿਹੜਾ ਕੌਮ ਤੇ ਢਾਹ ਰਹੇ ਆ। ਨਹੀਂ ਤੇ ਸ਼੍ਰੋਮਣੀ ਕਮੇਟੀ ਮੈਂਬਰ ਦੀ ਨਾ ਕੋਈ ਪੈਨਸ਼ਨ ਲੱਗਣੀ ਹੁੰਦੀ ਆ, ਨਾ ਕੋਈ ਉਹਦੀ ਤਨਖਾਹ ਹੁੰਦੀ ਆ, ਉਹ ਤੇ ਜ਼ਿੰਮੇਵਾਰੀ ਹੁੰਦੀ ਹੈ ਇੱਕ ਸੇਵਾ ਦੀ, ਤੇ ਸੇਵਾ ਦੀ ਜ਼ਿੰਮੇਵਾਰੀ ਤੇ ਥੋੜਾ ਚਿਰ ਹੀ ਨਿਭਾਵੇ ਤੇ ਸਿੰਘ ਤੋਬਾ ਕਰ ਉੱਠਦਾ ਜਿਹੜਾ ਗੁਰੂ ਨੂੰ ਇਨਸਾਨੀਅਤ ਜਿਹਦੇ ਅੰਦਰ ਅਖਲਾਕ ਹੋਵੇ, ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ।
ਜੋ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਵਾ ਔਰ ਕੇਜਰੀਵਾਲ ਸਾਹਿਬ ਤੇ ਜੋ ਵੀ ਦਿੱਲੀ ਦੀ ਪੂਰੀ ਟੀਮ ਇੱਥੇ ਪਹੁੰਚੀ ਹੋਈ ਆ, ਲੱਗਦਾ ਤੁਹਾਨੂੰ ਕਿ ਦੋ ਹਜ਼ਾਰ ਸਤਾਈ ਦੀ ਤਿਆਰੀਆਂ ਹੋ ਰਹੀਆਂ?
ਵੇਖੋ, ਜਿਹੜਾ ਉਹਨਾਂ ਨੇ ਇਹ ਇਜਲਾਸ ਉੱਥੇ ਰੱਖਿਆ ਜਾਂ ਬੱਚਿਆਂ ਦਾ ਇਜਲਾਸ ਜਿਹੜਾ, ਇਹ ਨਵੀਆਂ ਪਿਰਤਾਂ ਨੇ, ਇਹ ਇੱਕ ਨਵੀਆਂ ਚੀਜ਼ਾਂ ਨੇ ਹੈ ਤੇ ਉਹਨਾਂ ਦੀ ਵੀ ਸੋਚ ਮਾੜੀ ਹੈ, ਜਿਸ ਤਰ੍ਹਾਂ ਸਾਡੇ ਸਿੰਘ ਅੰਦਰ ਦਿੱਤੇ ਛੋਟੀਆਂ-ਛੋਟੀਆਂ ਗੱਲਾਂ ਤੋਂ, ਜਾਂ ਜਿਨ੍ਹਾਂ ਨੂੰ ਛੱਡਣਾ ਚਾਹੀਦਾ ਸੀ ਜਾਂ ਜਿਨ੍ਹਾਂ ਨੂੰ ਪਰੋਲ ਮਿਲਣੀ ਆ, ਉਹ ਵੀ ਸੈਂਟਰ ਦੀ ਹਕੂਮਤ ਦੇ ਇਸ਼ਾਰੇ ਦੇ ਕਰਨ ਤੇ ਪਾਪ ਹੀ ਡਏ ਨੇ। ਪਰ ਜਿਹੜਾ ਸਿਆਸੀ ਤੌਰ ਤੇ ਲਾਭ ਆ, ਉਹ ਜਿਹੜੇ ਆ ਨਵੇਂ ਨਵੇਂ ਕੰਮ ਆ ਜਿਹੜੇ ਉਹਨਾਂ ਦੇ, ਉਹ ਫਾਇਦਾ ਜ਼ਰੂਰ ਲੈਣਗੇ।
ਗੱਲਬਾਤ ਕਰਨ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਪੰਨੂ ਸਾਹਿਬ।
ਧੰਨਵਾਦ ਜੀ। ਜਿੰਨੇ ਵੀ ਤੁਹਾਡੇ ਸਰੋਤੇ ਵੇਂਹਦੇ ਆ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ, ਹਰ ਬੰਦਾ ਪੂਰਾ ਨਹੀਂ ਹੁੰਦਾ। ਸੱਚ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਆਓ ਸਾਰੇ ਜਾਣੇ ਸਮਾਜ ਨੂੰ ਰਲ ਕੇ ਸੁਧਾਰਨ ਦੀ ਕੋਸ਼ਿਸ਼ ਕਰੀਏ ਤੇ ਕਿਸੇ ਨੂੰ ਗਲਤ ਬੋਲੀ ਬੋਲਣ ਦੀ ਕੋਸ਼ਿਸ਼ ਨਾ ਕਰੀਏ ਜਿਸ ਨਾਲ ਕਿਸੇ ਦਾ ਮਨ ਦੁਖੇ। ਨਾਲੇ ਸਮਾਜ ਗੰਦਾ ਹੁੰਦਾ, ਉਹ ਕਮੈਂਟ ਸਾਡੇ ਧੀਆਂ ਪੁੱਤਾਂ ਨੇ ਪੜ੍ਹਨੇ ਹੁੰਦੇ, ਭੈਣਾਂ ਨੇ ਪੜ੍ਹਨੇ ਹੁੰਦੇ ਆ, ਸਾਡੀ ਸੋਚ ਉਜਾਗਰ ਹੁੰਦੀ ਆ। ਮੈਂ ਤਾਂ ਨਾ ਸਾਰੀ ਕੌਮ ਬੁਲਾਰਾ ਬਣ ਜਾਣੀ ਚਾਹੀਦੀ ਆ ਤੇ ਸੱਚ ਬੋਲਣਾ ਚਾਹੀਦਾ। ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਜੋ ਆਪਣਾ ਕਰਮ ਕਰਨ ਆਏ ਸਨ, ਆਓ ਉਹਦੇ 'ਚ ਹਿੱਸਾ ਪਾਈਏ ਤੇ ਸੱਚ ਨੂੰ ਸੱਚ ਬੋਲ ਕੇ ਹਰ ਇੱਕ ਨੂੰ ਆਖੀਏ, ਭਾਈ ਸੱਚ ਤੇ ਚੱਲ, ਨਿਆਂ ਕਰ, ਚੰਗਾ ਪ੍ਰਬੰਧ ਦੇ। ਜੇ ਤੈਨੂੰ ਸਿਆਸਤ ਕਰਨ ਦਾ ਸ਼ੌਂਕ ਆ ਜਾਂ ਧਰਮ ਪਾਲਣ ਦਾ ਸ਼ੌਂਕ ਆ। ਸੰਸੋਆ ਸਾਹਿਬ, ਮੈਂ ਤੁਹਾਡੀ ਸਾਰੀ ਸੰਗਤ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸੋ ਇਹ ਸਨ ਕੁਲਵੰਤ ਸਿੰਘ ਪੰਨੂ, ਜਿਨ੍ਹਾਂ ਦੇ ਨਾਲ ਅਸੀਂ ਸ਼ਤਾਬਦੀ ਦੇ ਸੰਬੰਧ ਵਿੱਚ ਵਿਚਾਰਾਂ ਕੀਤੀਆਂ ਨੇ।
ਲੱਗਦਾ ਹੈ ਕਿ ਪੰਜਾਬ ਸਰਕਾਰ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜ਼ਰੂਰ ਇਸ ਦਾ ਲਾਹੇ ਲਏਗੀ। ਤੁਹਾਡਾ ਕੀ ਵਿਚਾਰ ਹੈ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।